ਇਹ ਛੋਟੇ ਨੋਟਿਸ ਤੇ ਇੱਥੇ ਪਹੁੰਚੇ ਸਾਰੇ মিডিਆ ਦੇ ਸੱਜਣ ਪ੍ਰਿੰਟ মিডিਆ ਇਲੈਕਟ੍ਰਾਨਿਕ মিডিਆ ਸੋਸ਼ਲ ਮੀਡੀਆ ਦੇ ਜਿੰਨੇ ਵੀ ਮੰਚ ਜਿਨ੍ਹਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਇੱਕ ਬਹੁਤ ਹੀ ਅਹਿਮ ਬਹੁਤ ਹੀ ਗੰਭੀਰ ਤੇ ਚਿੰਤਾਜਨਕ ਜੋ ਅੱਜ ਵਿਸ਼ਾ ਮੈਂ ਉਹ ਤੁਹਾਡੇ ਨਾਲ ਗੱਲ ਕਰਨ ਆਇਆ ਇਹ ਜਿਹੜਾ ਇਹ ਜਿਹੜੇ ਦਿਨ ਨੇ ਇਹ ਅਦੁੱਤੀ ਸ਼ਹਾਦਤ ਦੇ ਦਿਨ ਮਨਾਏ ਜਾ ਰਹੇ ਨੇ ਨਮਨ ਹੋ ਰਿਹਾ ਹੈ ਲਾਸਾਨੀ ਕੁਰਬਾਨੀਆਂ ਨੂੰ ਅੱਜ ਮੈਂ ਸਵੇਰੇ ਫਤਿਹਗੜ੍ਹ ਸਾਹਿਬ ਵੀ ਮੱਥਾ ਟੇਕ ਕੇ ਆਇਆ ਲੱਖਾਂ ਦੀ ਗਿਣਤੀ ਚ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਲੱਖਾਂ ਦੀ ਗਿਣਤੀ ਚ ਪੂਰੀ ਦੁਨੀਆ ਚ ਛੋਟੇ ਸਾਬਜਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਲੋਕ ਨਮਨ ਕਰਦੇ ਆ ਯਾਦ ਕਰਦੇ ਔਰ ਸਾਡਾ ਇਹ ਕਹਾਂਗੇ ਕਿ ਸਾਡਾ ਇਹ ਵਿਰਸਾ ਹੈ ਸ਼ਹਾਦਤਾਂ ਸਾਡਾ ਵਿਰਸਾ ਨੇ ਪਰ ਇਸ ਅਦੁੱਤੀ ਲਾਸਾਨੀ ਕੁਰਬਾਨੀਆਂ ਵਾਲੇ ਦਿਨਾਂ ਚ ਉਹ ਵੀ ਅੱਜ ਦੇ ਦਿਨ ਜਿਸ ਦਿਨ ਛੋਟੀ ਸਾਹਿਬ ਜਦਿਆਂ ਨੂੰ ਸੁਭਾ ਸਰਾਂਦਨੇ ਦੀਵਾਰਾਂ ਵਿੱਚ ਚਣਵਾਇਆ ਤੇ ਅੱਜ ਦੇ ਦਿਨ ਨਹੀਂ ਪਤਾ ਨਹੀਂ ਕਿਉਂ ਚੁਣਿਆ ਉਹਨਾਂ ਨੇ ਕਿ ਕੇਂਦਰ ਸਰਕਾਰ ਨੇ ਇੱਕ ਪੰਜਾਬ ਨਾਲ ਬਹੁਤ ਵੱਡਾ ਵਿਤਕਰਾ ਕੀਤਾ ਜਿਹਦੀ ਚਿੱਠੀ ਮਿਲੀ ਸਾਨੂੰ ਅੱਜ ਬੜਾ ਦੁੱਖ ਹੋਇਆ ਹਰ ਸਾਲ 26 ਜਨਵਰੀ ਨੂੰ ਰਿਪਬਲਿਕ ਡੇ ਤੇ ਦਿੱਲੀ ਦੇ ਵਿੱਚ ਕੋਈ ਨਾ ਕੋਈ ਵਿਦੇਸ਼ੀ ਮਹਿਮਾਨ ਆਉਂਦਾ ਜਿਵੇਂ ਇਸ ਵਾਰ ਫਰਾਂਸ ਦੇ ਰਾਸ਼ਟਰਪਤੀ ਚੀਫ ਗੈਸਟ ਨੇ ਇੱਕ ਵਾਰ ਓਬਾਮਾ ਵੀ ਚੀਫ ਗੈਸਟ ਸੀ ਅਮਰੀਕਾ ਦੇ ਰਾਸ਼ਟਰਪਤੀ ਜੀ ਤੇ ਉਹਦੇ ਵਿੱਚ ਚਾਕੀਆਂ ਨਿਕਲਦੀਆਂ ਹਰ ਸਟੇਟ ਦੀ ਹਰ ਸਟੇਟ ਆਪਣਾ ਆਪਣਾ ਕਲਚਰ ਦਿਖਾਉਂਦੀ ਹੈ ਹਰ ਸਟੇਟ ਆਪਣੀ ਆਪਣੀ ਕੁਰਬਾਨੀਆਂ ਆਪਣਾ ਵਿਰਸਾ ਦਿਖਾਉਂਦੀ ਪਿਛਲੇ ਸਾਲ 26 ਜਨਵਰੀ ਨੂੰ ਪੰਜਾਬ ਦੀ ਚਾਕੀ ਹੈ ਨਹੀਂ ਸੀ ਅਸੀਂ ਉਹਦਾ ਸਖਤ ਇਤਰਾਜ਼ ਕੀਤਾ ਕੇਂਦਰ ਸਰਕਾਰ ਨੂੰ ਤਾਂ ਇਸ ਵਾਰ ਉਹਨਾਂ ਨੇ ਸਾਨੂੰ ਲੈਟਰ ਤਾਂ ਕੇ ਪੁੱਛਿਆ ਕਿ ਤੁਸੀਂ ਆਪਣੀ ਇੱਛਾ ਪ੍ਰਗਟ ਕਰ ਦਿਓ ਕਿ ਤੁਸੀਂ ਝਾਕੀ ਦੇ ਵਿੱਚ ਪੰਜਾਬ ਦੀ ਝਾਕੀ ਹੋਣੀ ਚਾਹੀਦੀ ਹੈ ਤਾਂ ਅਸੀਂ 4 8 2023 ਨੂੰ 4 ਅਗਸਤ 2023 ਨੂੰ ਵਿਲਿੰਗਨੈਸ ਦੀ ਚਿੱਠੀ ਲਿਖੀ ਤੇ ਨਾਲ ਇਹ ਵੀ ਲਿਖਿਆ ਕਿ ਕੱਲਾ ਇਸ ਵਾਰ ਨਹੀਂ ਜੀ ਅਸੀਂ 2024 25 ਤੇ 26 ਵਾਸਤੇ ਆਪਣੀ ਇੱਛਾ ਪ੍ਰਗਟ ਕਰਦੇ ਹਾਂ ਕਿ ਚਾਕੀ ਹੋਵੇ ਪੰਜਾਬ ਦੀ ਅਸੀਂ ਉਹਦੇ ਵਿੱਚ ਪੰਜਾਬ ਦੀ ਹਾਜ਼ਰੀ ਲਗਾਉਣੀ ਚਾਹੁੰਦੇ ਹਾਂ ਕਿਉਂਕਿ 26 ਜਨਵਰੀ ਹੈ ਤੇ ਸਾਡੀਆਂ ਆਜ਼ਾਦੀ ਨਾਲ ਸੰਬੰਧਿਤ ਜਿਹੜੀਆਂ ਕੁਰਬਾਨੀਆਂ ਉਹ ਕਿਸੇ ਤੋਂ ਲੁਕੀਆਂ ਨਹੀਂ ਸੀ ਤਾਂ ਅਸੀਂ ਉਹਨਾਂ ਨੂੰ ਤਿੰਨ ਉਹ ਕਹਿੰਦੇ ਕੋਈ ਤਿੰਨ ਸਾਨੂੰ ਦਿਖਾ ਦਿਓ ਦੱਸ ਦਿਓ ਕਿ ਕੀ ਕੀ ਤੁਸੀਂ ਕਰੋਗੇ ਅਸੀਂ ਉਹਨਾਂ ਨੂੰ ਤਿੰਨ ਪੰਜਾਬ ਨਾਲ ਸੰਬੰਧਿਤ ਝਾਕੀਆਂ ਪ੍ਰਪੋਜ਼ ਕੀਤੀਆਂ ਡਿਜ਼ਾਈਨ ਵੀ ਬਣਾਏ ਉਹਨਾਂ ਕੋਲ ਲੈ ਕੇ ਵੀ ਗਏ ਸਾਡੇ ਅਫਸਰ ਜਿਹੜੇ ਨੇ ਮੀਟਿੰਗਾਂ ਦੇ ਵਿੱਚ ਪਹਿਲੇ ਤਾਂ ਮੈਂ ਤਿੰਨਾਂ ਦੇ ਨਾਮ ਲੈ ਦਿੰਨਾ ਇੱਕ ਸੀ ਪੰਜਾਬ ਕੁਰਬਾਨੀਆਂ ਅਤੇ ਸ਼ਹਾਦਤਾਂ ਦਾ ਇਤਿਹਾਸ ਦੂਜੀ ਸੀ ਮਾਈ ਭਾਗੋ ਫਰਸਟ ਲੇਡੀ ਵਾਰੀਅਰ ਆਫ ਸਿੱਖਿਜ਼ਮ ਨਾਰੀ ਸ਼ਕਤੀ ਇਹਦਾ ਨਾਮ ਸੀ ਤੇ ਤੀਜੀ ਸੀ ਪੰਜਾਬ ਦਾ ਅਮੀਰ ਵਿਰਸਾ ਤੇ ਉਹਦੀ ਪੇਸ਼ਕਾਰੀ ਇਹ ਤਿੰਨ ਅਸੀਂ ਭੇਜੀਆਂ ਮੈਂ बार-बार ਬੋਲਣ ਵਾਲੋਂ ਮੈਂ ਪਹਿਲਾਂ ਬੇਨਤੀ ਕਰੂੰਗਾ ਕਿ ਅਸੀਂ ਦੋ ਦੋ ਡਿਜ਼ਾਈਨ ਵੀ ਭੇਜੋ ਉਹਨਾਂ ਦੇ ਕਿ ਤੁਸੀਂ ਇੱਕ ਸਿਲੈਕਟ ਕਰ ਲਓ ਅਸਾ ਪੰਜਾਬ ਦਾ ਸੀ ਇਸ ਵਾਰ 26 ਜਨਵਰੀ ਚ ਅਸੀਂ ਮਿਸ ਲਿਹਾਉਣ ਦੇਣਾ ਪੰਜਾਬ ਦਾ ਸੱਭਿਆਚਾਰ ਪੰਜਾਬੀਆਂ ਕੁਰਬਾਨੀਆਂ ਅਸੀਂ ਦਿਖਾਉਣੀਆਂ ਨੇ ਮੈਂ ਮੇਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਪਹਿਲਾਂ ਉਹ ਜਿਹੜੀ ਦੇਸ਼ ਕੁਰਬਾਨੀਆਂ ਵਾਲੀ ਜਿਹੜੀ ਚੱਕੀਏ ਜਿਹੜੀ ਅਸੀਂ ਉਹਨਾਂ ਨੂੰ ਦਿੱਤੀ ਸੀ ਡਿਜ਼ਾਈਨ ਉਹ ਆ ਹਾ ਸੀ ਜਿਹਦੇ ਵਿੱਚ ਲਾਲਾ ਲਾਜਪਤ ਰਾਏ ਜੀ ਸ਼ਹੀਦ ਭਗਤ ਸਿੰਘ ਜੀ ਜਲਿਆਂ ਵਾਲੇ ਬਾਗ ਦਾ ਸਰਕਾ ਸਾਈਮਨ ਕਮਿਸ਼ਨ ਗੋ ਬੈਕ ਜਿਹਦੇ ਵਿੱਚ ਇਹ ਰਾਜਗੁਰੂ ਹੋਰਾਂ ਦੀ ਗੁਰੂਆਂ ਦੀ ਸਾਰੀ ਜਿਹੜੀ ਹਿਸਟਰੀ ਆ ਉਹ ਅਸੀਂ ਰਿਪਬਲਿਕ ਡੇ ਪ੍ਰੇਡ 2023 ਇਹ ਉਹਨਾਂ ਵਾਸਤੇ ਭੇਜੀ ਹੈ ਮਤਲਬ 24 ਚ ਰਿਪਬਲਿਟੀ ਹੋਣੀ ਹੈ 23 ਜਿਹੜੇ ਮੰਗੇ ਹੋਏ ਸੀ ਉਹਨਾਂ ਨੇ ਫਿਰ ਅਸੀਂ ਭੇਜੇ ਸੀ ਇਹ ਇਸੇ ਦਾ ਇੱਕ ਦੂਜਾ ਹਿੱਸਾ ਨਹੀਂ ਸੀ ਹਾਂ ਕਿ ਜੇ ਤੁਸੀਂ ਇਹ ਵਿੱਚੋਂ ਸਿਲੈਕਟ ਕਰ ਦਿਓ ਇਹ ਵੀ ਉਸ ਆਲਮੋਸਟ ਸੇਮ ਹੈ ਪਗਤ ਸਿੰਘ ਜੀ ਨੇ ਇਹ 'ਚ ਥੋੜ੍ਹੀ ਖੇਤੀ ਵੀ ਦਿਖਾਤੀ ਅਸੀਂ ਇਹਦੇ 'ਚ ਰਾਜਗੁਰੂ ਸੁਖਦੇਵ ਇਹਦੇ 'ਚ ਜਿਹੜੇ ਪੰਜਾਬ 'ਚ ਪੇਸ਼ਕਾਰੀਆਂ ਜਾਂ ਉਸ ਵੇਲੇ ਜਿਹੜੇ ਅੰਗਰੇਜ਼ਾਂ ਦੇ ਜ਼ੁਲਮ ਨੇ ਉਹ ਵੀ ਨੇ ਇਹਦੇ 'ਚ ਮਹਾਰਾਜਾ ਰਣਜੀਤ ਸਿੰਘ ਜੀ ਵੀ ਸ਼ਹੀਦ ਉਦਮ ਸਿੰਘ ਇੱਕ ਜਲੇ ਵਾਲੇ ਬਾਗ ਦਾ ਜਿਹੜਾ ਬਣਿਆ ਹੋਇਆ ਯਾਦਗਾਰੀ ਉਹ ਵੀ ਸੀ ਇਹ ਦੋ ਅਸੀਂ ਦਿੱਤੀਆਂ ਪੰਜਾਬ ਕੁਰਬਾਨੀਆਂ ਅਤੇ ਸ਼ਹਾਦਤਾਂ ਦੀ ਦਸਤਾਨ ਦੂਜਾ ਸੀ ਦਿੱਤਾ ਮਾਈ ਭਾਗੋ ਨਾਰੀ ਸ਼ਕਤੀ ਇਹ ਨਾਰੀ ਸ਼ਕਤੀ ਨਾਲ ਮਾਈ ਭਾਗੋ ਆਰਮ ਫੋਰਸ ਜਿਹੜਾ ਜਿਹੜਾ ਇੱਥੇ ਚੱਲਦਾ ਹੈ ਮੋਹਾਲੀ ਦੇ ਵਿੱਚ ਉਹਦੇ ਵਿੱਚ ਟ੍ਰੇਨਿੰਗ ਕੁੜੀਆਂ ਦੀ ਜਿਹੜੀ ਹੈ ਉਹ ਵੀ ਅਸੀਂ ਬਕਾਇਦਾ ਦਿਖਾਈ ਗਈ ਨਾਰੀ ਸ਼ਕਤੀ ਦੇ ਤੌਰ ਤੇ ਤੇ ਕਿੰਨੀਆਂ ਕੁੜੀਆਂ ਪੁਲਿਸ ਦੇ ਵਿੱਚ ਨੇ ਕਿੰਨੀਆਂ ਇਹ ਜ ਨਾਰੀ ਸ਼ਕਤੀ ਦੇ ਤੌਰ ਤੇ ਅਸੀਂ ਇਹ ਉਹਨਾਂ ਨੂੰ ਰਿਪਰੈਜ਼ੈਂਟ ਕੀਤੀ ਏਸੇ ਦਾ ਇੱਕ ਹੋਰ ਪਾਟ ਵੀ ਦਿਖਾਇਆ ਕਿ ਜੇ ਤੁਸੀਂ ਇਹਦੇ ਚ ਸਿਲੈਕਟ ਕਰਨੀ ਹੈ ਇਹ ਵੀ ਮਾਈਪਾ ਮਾਈਪਾ ਗੁਬੜ ਇਹ ਕਲਚਰ ਦੀ ਹਾ ਕਲਚਰ ਕਲਚਰ ਦੀਆਂ ਦੋ ਨੇ ਆ ਕਲਚਰ ਦੀ ਦਿਖਾਈ ਫੁਲਕਾਰੀ ਕੜ ਦੀ ਕੁੜੀ ਤੇ ਸਾਡਾ ਲੰਗਰ ਦੀ ਪ੍ਰਥਾ ਭੰਗੜਾ ਮਧਾਨੀਆਂ ਭੰਗੜਾ ਗਿੱਧਾ ਮੋਰ ਹਵੇਲੀਆਂ ਚਰਖੇ ਇਹ ਅਸੀਂ ਦਿਖਾਈ ਏਸੇ ਦਾ ਇੱਕ ਹੋਰ ਪਾਰਟ ਵੀ ਦਿਖਾਇਆ ਕਿ ਇਹ ਦੀ ਇਹ ਦੀ ਬਜਾਏ ਤੁਸੀਂ ਇਹ ਆ ਸਿਲੈਕਟ ਕਰਨਾ ਇਹ ਵੀ ਇਹ ਵੀ ਆਲਮੋਸਟ ਸੇਮ ਹੈ ਅਸੀਂ ਇਹ ਹੈ ਕਿ ਨਹੀਂਆਂ ਮੀਟਿੰਗਾਂ ਸਰ ਡਾਇਰੈਕਟਰ ਸਾਹਿਬ ਤਿੰਨ ਮੀਟਿੰਗਾਂ ਚ ਉਥੇ ਸੈਂਟਰ ਨਾਲ ਗੱਲ ਕਰਨ ਲਈ ਗਏ ਜਿਹੜੀ ਕਮੇਟੀ ਬਣਾਈ ਸੀ ਉਹਨਾਂ ਤਾਂ ਪਿਛਲੀ 26 ਜਨਵਰੀ ਸਾਡੀ ਮਿਸ ਹੋ ਗਈ। ਬਹੁਤ ਹੋਇਆ ਸਾਨੂੰ। ਤਾਂ ਐਸ ਵਾਰ ਵੀ 26 ਤਰੀਕ ਨੂੰ ਲਿਖੀ ਹੋਈ ਕਿ ਅੱਜ ਸਾਡੇ ਕੋਲ ਇੱਕ ਲੈਟਰ ਪਹੁੰਚੀ ਹੈ। ਮੈਂ ਅੱਜ ਕੋਈ ਪ੍ਰੈਸ ਕਾਨਫਰੰਸ ਕਰਨੀ ਨਹੀਂ ਚਾਹੁੰਦਾ ਸੀ ਅੱਜ ਦਾ ਦਿਨ ਬੜੇ ਸ਼ਰਧਾਂਜਲੀ ਵਾਲਾ ਦਿਨ ਹੈ ਪਰ ਆ ਸਾਡੀਆਂ ਸ਼ਰਧਾਂਜਲੀਾਂ ਤੇ ਸਾਡੇ ਜ਼ਖਮਾਂ ਤੇ ਨਮਕ ਛਿੜਕਣ ਦਾ। ਆ ਲੈਟਰ ਆਈ ਹੈ ਜੀ। ਉਹਦੇ ਵਿੱਚ ਉਹ ਕਹਿੰਦੇ ਜੀ ਨਹੀਂ। ਦਿੱਤੇ ਗਾਰੇ ਪਸੇ ਕਾਰਨ ਨਹੀਂ ਦੱਸਦੇ ਹੁੰਦੇ ਜੀ ਉਹ ਉਹ ਕਹਿੰਦੇ ਜਿਹੜੇ ਸਿਲੇਕਟਡ ਸਟੇਟਸ ਨੇ ਉਹ ਆਹ ਨਹੀਂ ਬੀ ਨੇ ਜੀ ਦਿੱਲੀ ਵੀ ਹੈ ਨਹੀਂ ਇੱਥੇ ਪੰਜਾਬ ਵੀ ਹੈ ਨਹੀਂ ਦਿੱਲੀ ਵੀ ਹੈ ਨਹੀਂ ਮੈਂ ਪੜ੍ਹ ਕੇ ਸੁਣਾ ਦਿੰਦਾ ਉੱਤਰਾਖੰਡ ਹੈ ਜੀ ਉੱਤਰ ਪ੍ਰਦੇਸ਼ ਹੈ ਜੀ ਪੇਂਗਨਾਨ ਤਾਮਿਲਨਾਡੂ ਰਾਜਸਥਾਨ 오ਡੀਸ਼ਾ ਮਿਘਾਲਿਆ ਮਨੀਪੁਰ ਮਹਾਰਾਸ਼ਟਰ ਮੱਧ ਪ੍ਰਦੇਸ਼ ਲਦਾਖ ਕਰਨਾਟਕਾ ਝਾਰਖੰਡ ਹਰਿਆਣਾ ਗੁਜਰਾਤ ਗੋਆ ਛਤੀਸਗੜ ਅਸਾਮ ਅਰਨਾਚਲ ਪ੍ਰਦੇਸ਼ ਆਂਧਰਾ ਪ੍ਰਦੇਸ਼ ਮੈਂ ਮੈਨੂੰ ਮੈਨੂੰ ਪਹਿਲਾਂ ਖਤਮ ਕਰ ਲੈਣ ਦੋ ਸਾਰੀ ਗੱਲ ਫਿਰ ਆਪਾਂ ਤੁਸੀਂ ਤੁਹਾਡਾ ਸਵਾਲ ਕਰਦੇ 80% ਤੋਂ ਉੱਪਰ 90% ਤੋਂ ਉੱਪਰ ਭਾਜਪਾ ਦੁਆਰਾ ਸ਼ਾਸਿਤ ਪ੍ਰਦੇਸ਼ ਨੇ ਮਤਲਬ ਹੁਣ 26 ਜਨਵਰੀ ਤੇ 15 ਅਗਸਤ ਦਾ ਵਿਭਾਗਮ ਕਰਨ ਹੋ ਗਿਆ ਭਾਜਪਾ ਕਰਨ ਹੋ ਗਿਆ ਰਾਜਨੀਤੀਕਰਨ ਹੋ ਗਿਆ ਤੇ ਪਿਛਲੇ ਸਾਲ ਵੀ ਸਾਡੀ ਚਾਕੀ ਨਹੀਂ ਸੀ ਇਸ ਸਾਲ ਵੀ ਸਾਡੇ ਪੰਜਾਬ ਦੀ ਕੋਈ ਚਾਕੀ ਨਹੀਂ ਸਾਡੇ ਨਾਲ ਤੁਸੀਂ ਮਜ਼ਾਕ ਕਰਦੇ ਹੋ ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ 15 ਅਗਸਤ ਤੇ 26 ਜਨਵਰੀ ਚ ਸਾਡੀ ਤੁਸੀਂ ਝਾਕੀਆਂ ਕੱਢੀ ਜਾਂਦੇ ਹੋ ਕਿ ਨਹੀਂ ਤੁਹਾਡੀ ਕੋਈ ਲੋੜ ਨਹੀਂ ਮੈਂ ਕਹਿੰਦਾ ਪੰਜਾਬ ਦੀ ਝਾਕੀ ਤਾਂ ਛੱਡੋ ਅੰਡੇਮਾਨ ਨਿਕੋਬਰ ਦੀ ਝਾਕੀ ਹੁੰਦੀ ਨਾ ਉਹਦੇ ਚ ਵੀ ਪੰਜਾਬੀ ਦਿਖਾਉਣੇ ਪੈਂਦੇ ਕਿਉਂਕਿ ਜਾ ਕੇ ਦੇਖੋ ਕਾਲੇ ਪਾਣੀ ਜਿਨ੍ਹਾਂ ਦੇ ਨਾਂ ਲਿਖੇ ਨੇ 95% ਪੰਜਾਬੀ ਨੇ ਫਾਂਸੀਆਂ ਵਾਲੇ ਵੀ ਕਾਲੇ ਪਾਣੀ ਵਾਲੇ ਵੀ ਇਹ ਸਮਝਦੇ ਕੀ ਆਪਣੇ ਆਪ ਨੂੰ ਇਹ ਇਸ ਸਾਡੇ ਵਿਰਸੇ ਨੂੰ ਸਾਡੀ ਸਾਡੀਆਂ ਕੁਰਬਾਨੀਆਂ ਨੂੰ ਖਤਮ ਕਰਨਾ ਚਾਹੁੰਦੇ ਨੇ ਐ ਖਤਮ ਕਰ ਲੈਣਗੇ ਮੈਂ ਕਹਿੰਦਾ ਰਿਹਾ ਪਹਿਲਾਂ ਮੈਂ ਗੱਲ ਕਹੀ ਸੀ ਪਿਛਲੇ ਦਿਨੀ ਕਿ ਇਹਨਾਂ ਦਾ ਵਾਸ ਚੱਲੇ ਜਨਗਨ ਮੰਚੋਂ ਪੰਜਾਬ ਕੱਢ ਦੇਣਗੇ ਆ ਉਹ ਉਸੇ ਪਾਸੇ ਚੱਲਿਆ ਆ ਕਦਮ ਹੈ ਜੇ 26 ਜਨਵਰੀ ਤੇ 15 ਗਰਸ ਵਿੱਚ ਪੰਜਾਬ ਹੈ ਨਹੀਂ ਤਾਂ ਫਿਰ ਆਜ਼ਾਦੀ ਕਾ ਦੀ ਹੈ ਜੀ ਜੇ ਇਹਨਾਂ ਨੂੰ ਭਾਜਪਾ ਵਾਲੇ ਆ ਇਸ ਵਕਤ ਮੋਦੀ ਦੀਆਂ ਝਾਕੀਆਂ ਲੈ ਕੇ ਘੁੰਮ ਰਿਹਾ ਪੰਜਾਬ 'ਚ ਐਲ.ਐਡੀ ਬੈਨਾਂ ਲੱਗੀਆਂ ਹੋਈਆਂ ਨੇ ਸਾਰੇ ਪਿੰਡਾਂ ਜਾਂਦੀਆਂ ਨੇ ਮੋਦੀ ਦੀਆਂ ਝਾਕੀਆਂ ਵਧੀਆ ਲੱਗਦੀਆਂ ਭਗਤ ਸਿੰਘ ਨੂੰ ਚੰਗਾ ਨਹੀਂ ਲੱਗਦਾ ਲਾਲਾ ਲਾਜਪਤਰਾ ਜੀ ਚੰਗਾ ਨਹੀਂ ਲੱਗਦੇ ਉਦਮ ਸਿੰਘ ਹੋਰ ਨਹੀਂ ਝਾਕੀਆਂ ਪਸੰਦ ਨਹੀਂ ਮਾਈ ਭਾਗੋ ਇਹਨਾਂ ਨੂੰ ਪਸੰਦ ਨਹੀਂ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਮੋਦੀ ਇਹਦੇ ਨਾਲੋਂ ਜ਼ਿਆਦਾ ਵੀ ਵਧੀਆ ਹੋ ਗਿਆ ਇਹ ਨਹੀਂ ਕਹਿੰਦੇ ਪਸੰਦ ਸਾਨੂੰ ਇਹ ਚ ਕੋਈ ਇਹ ਦੱਸ ਦੋ ਕੋਈ ਅਸੀਂ ਕੋਈ ਇਹ ਚ ਨਿੱਜੀ ਕੋਈ ਸਾਡੀ ਪਾਰਟੀ ਦਾ ਚਿੰਨ ਹੋਵੇ ਜੀ ਤੇ ਜਾਂ ਕੋਈ ਨਿੱਜੀ ਅਸੀਂ ਆਪਣਾ ਕੋਈ ਰਾਜਨੀਤੀਕਰਨ ਕੋਈ ਕੀਤਾ ਹੋਵੇ ਸਾਰੇ ਤਾਂ ਸਾਰੇ ਸ਼ਹੀਦ ਸਾਰਾ ਕਲਚਰ ਸਾਰਾ ਤਾਂ ਸਾਂਝਾ ਹੀ ਹੈ ਇਹਨਾਂ ਨੇ ਤਾਂ ਜੀ 20 ਚ ਵੀ ਜਿਹੜਾ 20 ਸੀ ਉਹ ਆਪਣਾ ਮਨ ਦਾ ਫੁੱਲੀ ਬਣਾਤਾ ਸੀ ਇਹ ਤਾਂ ਇਹ ਤਾਂ ਹਰ ਇੱਕ ਚੀਜ਼ ਦਾ ਰਾਜਨੀਤੀਕਰਨ ਕਰਦੇ ਫਿਰ ਪਹਿਲਾਂ ਇਹਨਾਂ ਨੇ ਮੈਂ ਐਗਜ਼ਾਮਪਲ ਦੇਦਾ ਹੁਣ ਇਹ ਗੱਲ ਕੈਪਟਨ ਮਨਿੰਦਰ ਸਿੰਘ ਜੀ ਸੁਨੀਲ ਜਾਖੜ ਜੀ ਤੇ ਉਹ ਮਨਜਿੰਦਰ ਸੈਸਾ ਜੀ ਤੇ ਉਹ ਆਰ ਪੀ ਸਿੰਘ ਉਹ ਜਿਹੜੇ ਇਹਨਾਂ ਦੇ ਰੱਖੇ ਹੋਏ ਨੇ ਨਾ ਬੋਲਣ ਵਾਲੇ ਜੋ ਬੋਲਣਗੇ ਉਹਦੇ ਮੰਗਰੀ ਬੋਲਣਾ ਹੁੰਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆ ਸੁਣ ਲਿਓ ਆਰਡੀਐਫ ਦਾ ਪੈਸਾ ਪੰਜਾਬ ਦਾ 5.5 ਹਜ਼ਾਰ ਕਰੋੜ ਰੋਕ ਲਿਆ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕ ਲਿਆ ਤੀਰਥ ਯਾਤਰਾ ਅਸੀਂ ਤੀਰਥ ਯਾਤਰਾ ਕਰਾਉਣੀ ਸੀ ਅਸੀਂ ਰੇਲਵੇ ਨਾਲ ਐਮਓਯੂ ਕੀਤਾ ਜੀ ਜਨਾਬ ਐਮਓਯੂ ਹੈ ਟ੍ਰੇਨਾਂ ਦੇ ਸਾਰੇ ਪੈਸੇ ਪਹਿਲਾਂ ਦੇਤੇ ਹਜੇ ਵੀ 1.5 ਕਰੋੜ ਰੁਪਈਆ ਸਾਡਾ ਉਹਨਾਂ ਵੱਲ ਬੱਧ ਹੈ ਪਹਿਲੀ ਟ੍ਰੇਨ ਦੇਖ ਕੇ ਜਦੋਂ ਪਤਾ ਲੱਗਿਆ ਤੇ ਲੋਕ ਤਾਂ ਬਹੁਤ ਜ਼ਿਆਦਾ ਧਾਰਮਿਕ ਵਰਤਿਆਲੇ ਤਾਂ ਮਤਲਬ ਸ਼ੁਕਰਾਨਾ ਹੀ ਬਹੁਤ ਕਰ ਰਹੇ ਨੇ ਸਰਕਾਰ ਦਾ ਚਲੋ ਜੀ ਟ੍ਰੇਨਾਂ ਰੋਕ ਦੋ ਟ੍ਰੇਨਾਂ ਦੇਣ ਤੋਂ ਵਾਰਾਨਸੀ ਵਾਲੀ ਟ੍ਰੇਨ ਰੋਕੀ ਅਜਮੇਰ ਵਾਲੀ ਟ੍ਰੇਨ ਰੋਕੀ ਨਾ ਦੇਰ ਸਾਹਿਬ ਵਾਲੀ ਟ੍ਰੇਨ ਇੱਕੋ ਗਈ ਸੀ ਬਸ ਪਟਨਾ ਸਾਹਿਬ ਵਾਲੀ ਟ੍ਰੇਨ ਰੋਕੀ ਅਜਮੇਰ ਸ਼ਰੀਫ ਵਾਲੀ ਟ੍ਰੇਨ ਰੋਕੀ ਯਾ ਟ੍ਰੇਨਾਂ ਦੀ ਲਿਸਟ ਪਈ ਹੈ ਮੇਰੇ ਕੋਲ ਤੇ ਅਨਦਰ ਰਿਐਕਸ਼ਨ ਲੈਟਰ ਪਿਆ ਮੇਰੇ ਕੋਲੇ ਐਮਓਯੂ ਕਰਕੇ ਮੁੱਕਰ ਗਈ ਆਹਾ ਰੇਲਵੇ ਦਾ ਰਿਐਕਸ਼ਨ ਲੈਟਰ ਹੈ ਜੀ ਕਿ ਅਸੀਂ ਨਹੀਂ ਦੇ ਸਕਦੇ ਤੁਹਾਨੂੰ ਤੇ ਸਾਡੇ ਕੋਲੇ ਇੰਜਣ ਹੈ ਨਹੀਂ ਰੋਜ਼ ਦੋ ਡਬਲ ਇੰਜਣ ਡਬਲ ਇੰਜਣ ਕਰਦਾ ਫਿਰਦਾ ਰਹਿੰਦਾ ਮੋਦੀ ਤੇ ਰੇਲਵੇ ਕੋਲੇ ਇੰਜਣ ਹੈ ਨਹੀਂ ਹਾਂ ਇੰਜਣਾਂ ਦੀ ਗੱਲ ਤਾਂ ਕਹਿੰਦੇ ਸੱਤ ਜਿੰਨ ਦੜ ਦਿਨ ਚੱਲਦੇ ਨੇ ਤੇ ਰੇ ਟ੍ਰੇਨਾਂ ਕੋਲੇ ਇੰਜਣ ਹੈ ਨਹੀਂ ਉਹ ਭਾਜਪਾ ਚ ਡਬਲ ਇੰਜਨ ਡਬਲ ਇੰਜਨ ਹੁਣ ਮੈਨੂੰ ਜਿਹੜਾ ਡਰ ਹੈ ਉਹ ਮੈਂ ਪ੍ਰਮਾਤਮਾ ਅਗੇ ਅਰਦਾਸ ਕਰਦਾ ਸਹੀ ਨਾ ਨਿਕਲੇ ਉਹ ਜਨਗਨ ਮੰਚੋਂ ਪੰਜਾਬ ਕੱਢਣ ਵਾਲਾ ਹੋਰ ਕੁਝ ਰਹਿ ਨਹੀਂ ਗਿਆ ਹੁਣ ਕਿ ਲਗਾਤਾਰ ਦੋ ਮੈਂ ਹੁਣ ਇਹਨਾਂ ਦੇ ਜਿਹੜੇ ਲੀਡਰ ਸਹਿਬਾਨ ਨੇ ਖਾਸ ਤੌਰ ਤੇ ਪੰਜਾਬੀ ਨੇ ਜਿਹੜੇ ਤੇ ਬੀਜੇਪੀ ਚ ਉਹਨੂੰ ਪੁੱਛਣਾ ਚਾਹਣਾ ਹੁਣ ਕਿਹੜੇ ਮੂਹਨਾ ਪੰਜਾਬ ਆਉਂਗੇ ਜੀ 2024 ਤੇ ਤਿਆਰੀ ਕਰੀ ਜੰਨਾ ਆਹ ਆਲੇ ਆਮੂ ਲੈ ਕੇ ਆਉਂਗੇ ਕਿ ਅਸੀਂ ਤਾਂ ਜੀ ਲੈਟਰ ਲਿਖਤਾ ਸੀਗਾ ਜੀ ਰਿਜੈਕਟ ਹੈ ਜੀ ਪੰਜਾਬ ਉਹ ਤੁਹਾਡੀ ਹਾਈ ਕਮਾਂਡ ਤੇ ਰਿਜੈਕਟ ਕਰੀ ਜਾਂਦੀ ਹੈ ਪੰਜਾਬ ਨੂੰ ਤੇ ਤੁਸੀਂ ਤਿਆਰੀਆਂ ਕਰੀ ਜਾਂਦੇ ਹੋ ਪਤਾ ਨਹੀਂ ਅਸੀਂ ਕੀ ਕਰ ਲਾਂਗੇ ਤੇ ਫਿਰ ਕਿਹੜੇ ਮੂਹ ਨਾਲ ਲੋਕਾਂ ਕੋਲੇ ਆਉਂਗੇ ਆਇਓ ਫਿਰ ਲੋਕ ਦੇਣਗੇ ਜਵਾਬ ਇਹਨਾਂ ਨੂੰ ਝਾਕੀਆਂ ਲੋਕ ਦਿਖਾਉਣਗੇ ਵੀ ਝਾਕੀਆਂ ਕੀ ਹੁੰਦੀਆਂ ਪਰ ਹਾਂ ਬਤੌਰ ਸਟੇਟ ਹੈਡ ਬਤੌਰ ਪੰਜਾਬ ਦੇ ਮੁੱਖ ਮੰਤਰੀ ਮੇਰਾ ਫਰਜ਼ ਬਣਦਾ ਜਦੋਂ ਵੀ ਕਿਤੇ ਇਹੋ ਜਿਹਾ ਕੁਝ ਪੰਜਾਬ ਦੇ ਕਲਚਰ ਤੇ ਪੰਜਾਬ ਦੇ ਸੱਭਿਆਚਾਰ ਤੇ ਪੰਜਾਬ ਦੇ ਵਿਰਸੇ ਤੇ ਪੰਜਾਬ ਦੀਆਂ ਕੁਰਬਾਨੀਆਂ ਤੇ ਜਦੋਂ ਕੋਈ ਇਸ ਤਰ੍ਹਾਂ ਦਾ ਸੰਕਟ ਆਵੇ ਤਾਂ ਸਟੇਟ ਦੇ ਹੈੱਡ ਦਾ ਫਰਜ਼ ਬਣਦਾ ਕਿ ਉਹ ਅੱਗੇ ਹੋ ਕੇ ਇਸ ਸੰਕਟ ਦਾ ਸਾਹਮਣਾ ਕਰੇ ਲੋਕਾਂ ਨਾਲ ਲੈ ਕੇ ਸੋ ਮੈਂ ਪੰਜਾਬ ਦੇ 3 ਕਰੋੜ ਲੋਕਾਂ ਨਾਲ ਲੈ ਕੇ ਇਸ ਸੰਕਟ ਦਾ ਸਾਹਮਣਾ ਕਰੂੰਗਾ ਇਕੱਲਾ ਸਿਰਫ ਉਥੇ ਵਿਰੋਧ ਨਹੀਂ ਕਰੂੰਗਾ ਮੈਂ ਇਕੱਲਾ ਇਹ ਹੀ ਜਾ ਕੇ ਪੰਜਾਬ ਵਾਲੀ 26 ਜਨਵਰੀ ਚ ਹੋਣਗੇ ਜਿਹੜੀ ਪੰਜਾਬ ਚ 26 ਜਨਵਰੀ ਮਨਾਈ ਜਾਊਗੀ ਜਿੱਥੇ ਮੈਂ ਵੀ ਜਾਊਂਗਾ ਸਾਡੇ ਮੰਤਰੀ ਵੀ ਜਾਣਗੇ ਸਪੀਕਰ ਸਾਹਿਬ ਵੀ ਜਾਣਗੇ ਉੱਥੇ ਇਹ ਝਾਕੀਆਂ ਨਾਲ ਅਸੀਂ ਲਿਖਾਂਗੇ ਰਿਜੈਕਟਡ ਬਾਈ ਸੈਂਟਰ ਸਾਡਾ ਤਾਂ ਵਿਰਸਾ ਹੈ ਸਾਨੂੰ ਸਾਨੂੰ ਸਾਡਾ ਵਿਰਸਾ ਕੋਈ ਹੁਣ ਤਾਂ ਨਹੀਂ ਰੋਕ ਸਕਦੇ ਠੀਕ ਹੈ ਦਿੱਲੀ ਵਾਲੀ ਉਸ ਰੋਡ ਤੋਂ ਕੱਢ ਲੋਂਗੇ ਜਿਹੜੀ ਰੋਡ ਤੇ ਜਿਹੜੀ ਝਾਕੀਆਂ ਹੁੰਦੀਆਂ ਨੇ ਉਹ ਚੋਂ ਸਾਨੂੰ ਤੁਸੀਂ ਛੇਕ ਦੋਂਗੇ ਪਰ ਪੰਜਾਬ ਚ ਤਾਂ ਅਸੀਂ ਕਰ ਸਕਦੇ ਹਾਂ ਸੋ ਪੰਜਾਬ ਦੇ ਵਿੱਚ ਝਾਕੀਆਂ ਤਿੰਨੇ ਜਿਹੜੀਆਂ ਨੇ ਸ਼ਹੀਦਾਂ ਵਾਲੀ ਮਾਈਪਾਗੋਜ ਵਾਲੀ ਤੇ ਕਲਚਰ ਵਾਲੀ ਸਾਰੀਆਂ ਤਿੰਨੇ ਪੰਜਾਬ ਦੇ ਵਿੱਚ 26 ਜਨਵਰੀ ਨੂੰ ਕੱਡੀਆਂ ਜਾਣਗੀਆਂ ਔਰ ਕੋਸ਼ ਉੱਥੇ ਤਾਂ ਅਸੀਂ ਤਿੰਨ ਹੀ ਭੇਜਣੀਆਂ ਸੀ ਇੱਥੇ ਅਸੀਂ ਜਿੰਨੀਆਂ ਵੱਧ ਤੋਂ ਵੱਧ ਹੋ ਸਕੀਆਂ ਪਹਿਲਾਂ ਉਹ ਭੇਜਾਂਗੇ ਜਿਹੜੀਆਂ 26 ਜਨਵਰੀ ਨੂੰ ਜਿਹੜੇ ਜਿਹਲੇ ਰਹਿ ਗਏ ਉਹ ਤੋਂ ਬਾਅਦ ਵੀ ਉਹਨਾਂ ਨੂੰ ਭੇਜਾਂਗੇ ਅਸੀਂ ਇਹ ਦੱਸਾਂਗੇ ਪੰਜਾਬ ਦੇ ਲੋਕਾਂ ਨੂੰ ਕਿ ਇਹ ਜਦੋਂ ਆਉਣਗੇ ਤੁਹਾਡੇ ਕੋਲੇ ਤਾਂ ਇਹਨਾਂ ਨੂੰ ਪੁੱਛਿਓ ਕੀ ਕੀ ਤੁਹਾਨੂੰ ਆਹ ਵਿਰਸਾ ਸਾਡਾ ਪਸੰਦ ਨਹੀਂ ਕੀ ਕੀ ਤੁਹਾਨੂੰ ਜਲੇ ਵਾਲੇ ਬਾਗ ਬਾਗ ਦੇ ਕੰਡ ਭੁੱਲ ਗਿਆ ਕੀ ਤੁਹਾਨੂੰ ਕਰਤਾਰ ਸਿੰਘ ਸਰਾਬਾ ਹੋਰੀ ਪਸੰਦ ਨਹੀਂ ਕੀ ਤੁਹਾਨੂੰ ਲਾਰਾ ਲਾਜਪਤ ਰਾਏ ਜੀ ਦੀ ਕੁਰਬਾਨੀ ਸਾਇਮਨ ਕਮਿਸ਼ਨ ਗੋ ਬੈਕ ਤਾਂ ਲਿਖਿਆ ਹੋਇਆ ਨਾਰਾ ਸੀ ਉਹਦੇ ਵਿੱਚ ਭੀੜ ਦੇ ਵਿੱਚ ਪਾਇਆ ਹੋਇਆ ਜਿਹੜਾ ਉਹ ਭੁੱਲ ਗਏ ਤੇ ਤੁਸੀਂ ਕਿਹੜੀ ਕਾਦੀ ਗੱਲ ਕਰਦੇ ਹੋ ਕਿਹੜੇ ਲੋਕਤੰਤਰ ਦੀ ਗੱਲ ਕਰਦੇ ਹੋ ਤੇ ਸਾਨੂੰ ਦਿਨੇ ਹੋ ਤੁਸੀਂ ਦੇਸ਼ ਭਗਤੀ ਦੇ ਸਰਟੀਫਿਕੇਟ ਤੇ ਤੁਸੀਂ ਤੁਸੀਂ ਕਿਹੜਾ ਕਿਹੜਾ ਕਲਚਰ ਦਿਖਾਓਗੇ ਸਾਨੂੰ ਸੋ ਸਾਡਾ ਇਸ ਕਲਚਰ ਤੇ ਜੋ ਹਮਲਾ ਹੋਇਆ ਹੈ ਉਦੋਂ ਮੈਂ ਸਖਤ ਸ਼ਬਦਾਂ 'ਚ ਮਿੰਦਾ ਕਰਦਾ ਤੇ ਨਾਲ ਨਾਲ ਮੈਂ ਫੇਰ ਇੱਕ ਵਾਰੀ ਪੁੱਛਦਾ ਇਹਨਾਂ ਦੇ ਲੀਡਰਾਂ ਨੂੰ ਬੀਜੇਪੀ ਦੇ ਇਹਨਾਂ ਮੋਦੀ ਸਾਹਿਬ ਨੂੰ ਵੀ ਪੁੱਛਦਾ ਮੈਂ ਕਿ ਮੋਦੀ ਸਾਹਿਬ ਕੱਲ ਤਾਂ ਬੜਾ ਮਨਾ ਰਹੇ ਸੀ ਵੀਰਵਾਲ ਤੇ ਸਿੱਖ ਕੌਮ ਦੀ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਅਦੁੱਤੀ ਸ਼ਰਧਾਂਜਲੀ ਦੇ ਰਹੇ ਸੀ ਉਹਨਾਂ ਦੀ ਕੁਰਬਾਨੀ ਨੂੰ ਤੇ ਚਾਨਕ ਅਗਲੇ ਦਿਨ ਇੱਕ ਚਿੱਠੀ ਆਉਂਦੀ ਹੈ ਜੀ ਸਾਰੀਆਂ ਕੁਰਬਾਨੀਆਂ ਜ਼ੀਰੋ ਕਰਤੀਆਂ ਤੁਸੀਂ ਨਾ ਸਾਡੇ ਅਗਨੀਵੀਰ ਨੂੰ ਇਹ ਸਨਸਕਾਰ ਵੀ ਨਹੀਂ ਕਰਕੇ ਜਾਂਦੇ 11 ਕਾਰਤੂਸ ਤੇ 11 ਸਲੂਟ ਹੈ ਨਹੀਂ ਇਹਨਾਂ ਕੋਲੇ ਉਸ ਜਵਾਨ ਨੂੰ ਸ਼ਰਧਾਂਜਲੀ ਦੇਣ ਨੂੰ ਨਾ ਨਾ ਸਾਨੂੰ তীর্থਯਾਤਰਾ ਕਰ ਦਿੰਦੇ ਆ ਨਾ ਸਾਡੀਆਂ ਝਾਕੀਆਂ 15 ਅਗਸਤਾਂ ਤੋਂ ਤੇ 26 ਜਨਵਰੀਆਂ ਤੋਂ ਕੱਢ ਦਿੰਦੇ ਨੇ ਪਰ ਇਹਦੇ ਮੱਲੇ ਥੋੜੀ ਐ ਕਿ ਅਸੀਂ ਆਪਣਾ ਕਲਚਰ ਭੁੱਲ ਜਾ ਕੇ ਤੁਹਾਡੇ ਪਿੱਛੇ ਲੱਗ ਕੇ ਚੰਗਾ ਜੀ ਚੰਗਾ ਜੀ ਕਰ ਦਾਂਗੇ ਬਾਰਡਰ ਤੇ ਤਾਂ ਹਜੇ ਵੀ ਅਸੀਂ ਖੜੇ ਆ 532 ਕਿਲੋਮੀਟਰ ਬਾਰਡਰ ਹੈ ਪਾਕਿਸਤਾਨ ਦਾ ਸਾਡੇ ਜਵਾਨ ਖੜੇ ਨੇ ਉੱਥੇ ਹਰ ਰੋਸ਼ੀਦੀਆਂ ਹੁੰਦੀਆਂ ਨੇ ਚైనా ਦੇ ਬਾਰਡਰ ਤੇ ਅਸੀਂ ਖੜੇ ਆਂ ਕਾਰਗਲਿਆ ਪਹਾੜੀ ਬਰਫ਼ਾਂ ਜਿਹਾ ਅਸੀਂ ਖੜੇ ਆਂ ਤਾਂ ਕਿਰਪਾ ਕਰਕੇ ਜਿਹੜੀਆਂ ਕੋਚੀਆਂ ਚੱਲਣਾ ਚੱਲ ਰਹੇ ਹੋ ਤੁਸੀਂ ਕਿ ਅਸੀਂ ਐ ਕਲਚਰ ਖਤਮ ਕਰ ਦਾਂਗੇ ਸਟੇਟਾਂ ਦਾ ਜਿਹੜੀ ਸਟੇਟ 'ਚ ਸਾਡਾ ਰਾਜ ਹੈ ਨਹੀਂ ਉਹ ਸਟੇਟ ਹੀ ਹੈ ਨਹੀਂ ਦਿੱਲੀ ਦੀ ਵੀ ਹੈ ਨਹੀਂ ਝਲਕੀ ਇਸ ਵਾਰ ਰਾਜਧਾਨੀ ਦੀ ਝਲਕੀ ਹੈ ਨਹੀਂ ਮਤਲਬ ਹੁਣ ਤਾਂ ਸਿੱਧਾ ਹੋ ਗਿਆ ਵੀ ਜੇ ਇਹਨਾਂ ਨੂੰ ਵੋਟਾਂ ਪਾਉਂਗੇ ਤਾਂ ਝਲਕੀ ਆਊਗੀ ਨਹੀਂ ਤਾਂ ਨਾ ਸੀ ਕੋਈ ਗੱਲ ਨਹੀਂ 2024 ਆਉਂਦੀ ਹੈ ਦੱਸ ਦੇਣਗੇ ਲੋਕ ਦੱਸ ਦੇਣਗੇ ਪੰਜਾਬ ਦੇ ਸੋ ਮੈਂ ਬਹੁਤ ਇਸ ਗੱਲ ਤੇ ਨਿੱਜੀ ਤੌਰ ਤੇ ਵੀ ਮੈਂ ਦੁਖੀ ਹਾਂ ਇਸ ਗੱਲ ਤੋਂ ਕਿ ਜਦ ਤੱਕ ਅਸੀਂ ਕੋਈ ਸਾਡੇ ਵੱਲੋਂ ਕੋਈ ਕਾਗਜ਼ਾ ਚ ਘਟ ਰਹੀ ਹੋ ਸਾਡੇ ਵੱਲੋਂ ਕੋਈ ਚਿੱਠੀ ਦੇਰ ਨਾ ਗਈ ਹੋਵੇ ਸਾਡੇ ਵੱਲੋਂ ਕੋਈ ਡਿਜ਼ਾਈਨ ਚ ਦੇਰੀ ਹੋਈ ਹੋਵੇ ਅਸੀਂ ਤਾਂ ਐਡਵਾਂਸ ਲੈ ਕੇ ਜਾਂਦੇ ਸੀ ਸਾਨੂੰ ਤਾਂ ਚਾਹ ਚੜਿਆ ਹੋਇਆ ਸੀ ਕਿ ਪੰਜਾਬ ਦੀ ਤਾਂ ਚੱਲ ਕੇ ਤੈਨੂੰ ਦਿਖਾਵਾਂਗੇ ਵਧੀਆ ਦਿਖਾਵਾਂ ਉਹ ਸਾਰੀ ਦੁਨੀਆ ਦੇਖੂਗੀ ਕੋਈ ਗੱਲ ਨਹੀਂ ਅਸੀਂ ਇੱਥੇ ਕਰ ਲਾਂਗੇ ਅਸੀਂ ਫਿਰ ਜੇ ਇਦਾਂ ਤੁਸੀਂ ਸਾਨੂੰ ਪੰਜਾਬ ਨੂੰ ਆਪਣੇ ਫੰਕਸ਼ਨ ਆਪ ਕਰਨ ਲਈ ਮਜਬੂਰ ਕਰ ਰਹੇ ਹੋ ਫਿਰ ਤੁਸੀਂ ਸਾਡੇ ਤੇ ਕੋਈ ਠੀਕ ਹੈ ਤੁਸੀਂ ਸਾਡਾ ਪੈਸਾ ਰੋਕ ਲਓਗੇ ਆ ਡੀ ਐਫ ਦਾ ਤੇ ਕੱਲ ਨੂੰ ਜਦੋਂ ਪੂਰੇ ਦੇਸ਼ ਨੂੰ ਅੰਨ ਦੀ ਲੋੜ ਹੋਊਗੀ ਉਦੋਂ ਤੁਸੀਂ ਸਾਡੇ ਕੋਲੇ ਆ ਜੰਨੇ ਆ ਕੋਲਾ ਸਾਨੂੰ ਕਹਿੰਦੇ ਆ ਬਾਇਆ ਸ਼੍ਰੀ ਲੰਕਾ ਲੈ ਕੇ ਆਓ ਚੌੜ ਸਾਨੂੰ ਦੇ ਦਿਓ ਬਾਅਦ ਚ ਪਰਾਲੀ ਨੂੰ ਅੱਗ ਲਾਉਣ ਤੇ ਕਿਸਾਨਾਂ ਦੇ ਪਰਚੇ ਕਰ ਦਿਓ ਸੋ ਇਹ ਜੋ ਬਿਤਕਰ ਪੰਜਾਬ ਨਾਲ ਕੀਤਾ ਜਾ ਰਿਹਾ ਸਖਤ ਨਿੰਦਣਯੋਗ ਹੈ ਮੈਨੂੰ ਸਮਝ ਨਹੀਂ ਆਉਂਦੀ ਅੱਜ ਸ਼ਾਮ ਨੂੰ 8 ਵਜੇ ਦੇ ਕਰੀਬ 7 ਵਜੇ ਦੇ ਕਰੀਬ ਟੀਵੀ ਦੇ ਚੈਨਲਾਂ ਤੇ ਹਰਜੀਤ ਗਰੇਵਾਲ ਆਰ ਪੀ ਸਿੰਘ ਮੁੰਜੇਂਦਰ ਸਾਸ ਸੁਨੀਲ ਜਾਖੜ ਲੱਲਾ ਪੱਬਾ ਐਂਡ ਆਦਰਜ਼ ਅੱਦੇ ਕਾਂਗਰਸੀ ਉਹ ਕੀ ਬੋਲਣਗੇ ਅੱਜ ਕਿਹੜੇ ਮੂੰਹ ਨਾਲ ਕਹਿਣਗੇ ਵੀ ਬਹੁਤ ਵਧੀਆ ਹੋ ਗਿਆ ਜੀ ਮੋਦੀ ਜੀ ਦੀ ਸੋਚ ਹੈ ਬਹੁਤ ਵਧੀਆ ਸੋਚ ਹੈ ਕਹਿਣਗੇ ਅੱਜ ਅੱਜ ਕਹਿ ਕੇ ਦਿਖਾਉਣ ਫਿਰ ਸਿਮਰ ਸਿੰਘ ਜੀ ਸਵਾਦ ਦੇ ਵਿੱਚ ਆਪਰੇ ਤੇ ਕੱਲ ਨੂੰ ਇੱਕ ਦਾ ਕਾਰਜਾ ਨਮ ਅਸਲੇ ਉੱਤੇ ਮੀਟਿੰਗ ਚ ਅੱਜ ਅੱਜ ਕੋਈ ਹੋਰ ਰਾਜਨੀਤਿਕ ਸਵਾਲ ਨਾ ਕਰ ਪਲੀਜ਼ ਇਹ ਚੈਲੰਜ ਲੱਗਦਾ ਹੈ ਇਹ ਲੱਗਦਾ ਇਹ ਚੈਲੰਜ ਹੈ ਲੱਗਦਾ ਸਾਨੂੰ ਇਹ ਚੁਣੌਤੀਆਂ ਦਿੰਦੇ ਆ ਕਿ ਕਰਕੇ ਦਿਖਾਓ ਕੀ ਕਰਦੇ ਹੋ ਨਹੀਂ ਨਹੀਂ ਲੈਟਰ ਵੀ ਲਿਖਾਂਗੇ 26 ਜਨਵਰੀ ਚ ਮਿਨਾ ਪਿਆ ਹੈ ਜੇ ਪਰ ਜਾ ਕੇ ਮਿਲਾਂਗੇ ਵੀ ਕਿ ਤੁਸੀਂ ਇਹ ਕੀ ਕੀਤਾ ਬਲਕਿ ਅੱਜ ਸ਼ਾਮ ਨੂੰ ਅੱਜ ਸ਼ਾਮ ਨੂੰ ਕਰਕੇ ਇਹ ਸਵਾਲ ਕਿਰਪਾ ਕਰਕੇ ਕੈਪਟਨ ਸਾਹਦੇ ਨੰਬਰ ਹੋਣਾ ਸੁਨੀਲ ਜਾਖੜ ਦਾ ਨੰਬਰ ਹੋਣਾ ਤੁਹਾਡੇ ਕੋਲੇ ਪ੍ਰਧਾਨ ਨੇ ਪੰਜਾਬ ਦੇ ਅਜਕਲ বিজেপি ਦੇ ਨੇ ਪਹਿਲਾਂ ਕਾਂਗਰਸ ਦੇ ਸੀ ਪ੍ਰਧਾਨ ਨੇ ਪੁੱਛੋ ਨਾ ਉਹਨਾਂ ਨੂੰ ਪੁੱਛੋ ਤੁਸੀਂ ਮੈਥੋਂ ਕੋਈ ਪੁੱਛਦੋ ਕਿ ਕੀ ਕਰੋਗੇ ਉਹਨੂੰ ਪੁੱਛੋਗੇ ਹੁਣ ਕੀ ਕਰੋਗੇ ਮਾਨ ਸਾਹਿਬ ਮਾਨ ਸਾਹਿਬ ਮਾਨ ਸਾਹਿਬ ਕੀ ਪੰਜਾਬ ਦੀ ਕਾਰਵਾਈ ਹੈ ਬਹੁਤ 파ਟਸੂਨ ਹੈ ਕਿ ਸੁਪਰੀਮ ਕੋਰਟ ਰੋਕ ਰਹੀ ਹੈ ਕਿ ਕੀ ਲੱਗਦਾ ਕਿ ਸੁਪਰੀਮ ਕੋਰਟ ਤਾਂ ਫਿਰਦੇ ਆ ਪਹਿਲੀ ਫਿਰਦੇ ਆ ਜੀ ਗਵਰਨਰ ਗਵਰਨ ਸੰਸਦ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਵਾਸਤੇ ਸੁਪਰੀਮ ਕੋਰਟ ਜਾਣਾ ਪੈਂਦਾ ਜੀ ਫਿਰ ਉਹ ਸੈਸ਼ਨ ਨੂੰ ਲੀਗਲ ਕਹੋਣ ਵਾਸਤੇ ਸਪਰੀਮ ਕੋਰਟ ਜਾਣਾ ਪੈਂਦਾ ਜੀ ਇਹ ਚੱਲਣ ਦੇ ਰਿਹਾ ਸਟੇਟ ਇਹ ਸਟੇਟ ਚੱਲਣ ਦੇ ਰਿਹਾ ਇਹ ਕਿਹੜੀ ਕਿਹੜੀ ਸਟੇਟਾਂ ਤੰਗ ਕਰਦੇ ਪੱਛਮੀ ਬੰਗਾਲ ਮਮਤਾ ਬੇਨਰਜੀ ਤੰਗ ਕਰਦੇ ਹੈ ਕੇਰਲਾ ਚ ਕੇਰਲਾ ਸਰਕਾਰ ਨੂੰ ਤੰਗ ਕਰਦੇ ਹੈ ਤਾਮਿਲਨਾਡੂ ਚ ਤਾਮਿਲਨਾਡੂ ਸਰਕਾਰ ਨੂੰ ਤੰਗ ਕਰਦੇ ਹੈ ਇਹ ਜਿੱਥੇ ਜਿੱਥੇ ਮਤਲਬ ਦਿੱਲੀ ਚ ਅਰਵਿੰਦ ਕੇਜਰੀਵਾਲ ਜੀ ਦਾ ਹਰ ਰੋਜ਼ ਕੋਈ ਨਾ ਕੋਈ ਈਡੀ ਦਾ ਨੋਟਿਸ ਕਦੇ ਕੋਈ ਕਦੇ ਕੋਈ ਅਫਸਰ ਸਸਪੈਂਡ ਕਰਤਾ ਆ ਨਹੀਂ ਹੋਣ ਦੇਣਾ ਆ ਸ਼ਕਤੀਆਂ ਖੋਲਾਂਗੇ ਦਿੱਲੀ ਚ ਜਿਹੜਾ ਉੱਤ ਮੇਰੇ ਖਿਆਲ ਚ ਇੰਤਿਹਾਈ ਕਰ ਰੱਖੀ ਹੈ ਤੰਗ ਕਰਨ ਦੀ ਪੰਜਾਬ ਇੱਕ ਫੁੱਲ ਸਟੇਟ ਹੈ ਸਾਨੂੰ ਤਾਂ ਕਰ ਹੀ ਜਾਂਦੇ ਆ ਸਾਨੂੰ ਸੁਪਰੀਮ ਕੋਰਟ ਚੋਂ ਜਾ ਕੇ ਇਹ ਕਹੋਣਾ ਪੈਂਦਾ ਕਿ ਭਾਈ ਰਾਜਪਾਲ ਨੂੰ ਕਹੋ ਸਾਡਾ ਵਿਧਾਨ ਸਭਾ ਸੈਸ਼ਨ ਚੱਲਣ ਦਿਓ ਸਾਡੇ ਬਿੱਲ ਪਾਸ ਕਰਾ ਦਿਓ ਜੀ ਸੋ ਇਹ ਕੀ ਡੈਮੋਕ੍ਰੇਸੀ ਹੈ ਇਹ ਕੀ ਕੀ ਦੱਸਣਾ ਚਾਹੁੰਦੇ ਨੇ ਮਤਲਬ ਜੇ ਇਹ ਆ ਗਏ ਤੇ ਜਿਹੜਾ ਉੱਥੇ ਕੋਈ ਵਿਰੋਧ ਕਰਦਾ ਪਾਰਲੀਮੈਂਟ ਚ ਚੱਕ ਕੇ ਮਾਰੋ ਬਾਹਰ 150 ਨੂੰ ਸਸਪੈਂਡ ਕਰ ਦਿੰਦੇ ਆ ਆਪ 2013 ਦੀ 2013.13 ਦੀ ਕਰ ਲੋ ਗੱਲ 14 ਤੋਂ ਪਹਿਲਾਂ ਜਿਹੜਾ ਆਖਰੀ ਸੈਸ਼ਨ ਸੀ ਸਾਰੀ ਬੀਜੇਪੀ ਬੈਲਚ ਹੁੰਦੀ ਸੀ ਸਾਰੀ ਬੀਜੇਪੀ ਬੈਲਚ ਤੇ ਉਹ ਤਾਂ ਕੋਈ ਸਸਪੈਂਡ ਨਹੀਂ ਹੋਇਆ ਚੱਕ ਕੇ ਇਹ ਜਿਹੜੀਆਂ ਡਿਕਟੇਟਰਸ਼ਿਪ ਵਾਲੀਆਂ ਜਿਹੜੀਆਂ ਗੱਲਾਂ ਨੇ ਗਲਤ ਨੇ ਪੰਜਾਬ ਨਾਲ ਪੰਗੇ ਨਾ ਲਾਓ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਪੰਜਾਬ ਜਿਹੜੀ ਸਟੇਟ ਹੈ ਉਹ ਅੰਨ ਦਾਤਿਆਂ ਦੀ ਸਟੇਟ ਹੈ ਉਹ ਸੂਰ ਵੀਰਾਂ ਸੂਰਮਿਆਂ ਦੀ ਸਟੇਟ ਹੈ ਠੀਕ ਹੈ ਨਾ ਅਸੀਂ ਕੁਰਬਾਨੀਆਂ ਦੇਣ ਨੂੰ ਤਿਆਰ ਆ ਅਸੀਂ ਅਸਕ ਅਸਕ ਫੌਜ ਜਾਣ ਨੂੰ ਤਿਆਰ ਆਂ ਫੌਜ ਸਾਡੇ ਮੁੰਡੇ ਛਾਤੀਆਂ ਮੂਰੇ ਕਰਕੇ ਦੇਸ਼ ਭਲ ਨੂੰ ਆਉਂਦੀਆਂ ਗੋਲੀਆਂ ਨੂੰ ਰੋਕਣ ਨੂੰ ਤਿਆਰ ਨੇ ਪਰ ਉਸ ਦੇ ਬਦਲੇ ਤੁਸੀਂ ਸਾਨੂੰ ਸਲੂਟ ਵੀ ਨਾ ਮਾਰੋ ਸਾਡੀ ਸ਼ਹੀਦੀ ਤੇ ਸਾਨੂੰ ਤੁਸੀਂ 11 ਕਾਰਤੂਸ ਇਹਨਾਂ ਸਲਾਮੀ ਵੀ ਨਾ ਦੇ ਦੋ ਤੇ ਇਹ ਤਾਂ ਫਿਰ ਜ਼ਿਆਦਾ ਗੱਲ ਹੈ ਜੇ ਤੁਸੀਂ 12 ਗੱਜਰ ਸਜਾਣਾ ਦਸ ਲਈਏ ਛਾਤੀਆਂ ਤੇ ਤੁਸੀਂ ਕੀ ਕਹੋਗੇ ਹੁਣੇ ਸ਼ਹੀਦਾਂ ਤੋਂ ਭਗਤ ਸਿੰਘ ਦੀ ਸ਼ਹਾਦਤ ਨੂੰ ਸ਼ਹਾਦਤ ਨਹੀਂ ਮੰਨਦੇ ਇਨਾਂ ਤੋਂ ਭਗਤ ਸਿੰਘ ਜੀ ਨੂੰ ਐਨਓਸੀ ਦੀ ਲੋੜ ਨਹੀਂ ਹੈਗੀ ਇਹ ਕੌਣ ਨੇ ਪਗਗ ਸਿੰਘ ਨੂੰ ਸ਼ਹੀਦ ਹੋ ਜਾ ਨਾ ਸ਼ਹੀਦ ਜਾਂ ਉਹਦੀ ਸ਼ਹਾਦਤ ਨੂੰ ਐਨਓਸੀ ਦੇਣ ਵਾਲੇ ਇਹਨਾਂ ਦਾ ਕੋਈ ਆਬਦਾ ਹੋਇਆ ਸੋ ਪਗਗ ਸਿੰਘ ਜੀ ਤਾਂ ਪਹਿਲੇ ਹੀ ਵੱਡੇ ਨੇ ਮੈਂ ਕਹਿੰਦਾ ਸੀ ਜੇ ਕਿਤੇ ਆ ਝਾਕੀਆਂ ਆ ਜਾਂਦੀਆਂ ਨਾ 26 ਜਨਵਰੀ ਦੀ ਗਰਮਾ ਵਧ ਜਾਂਦੀ ਸ਼ਹੀਦਾਂ ਦੀ ਤਾਂ ਸਾਡੇ ਦਿਨਾਂ ਚ ਕਦਰ ਹੈਗੀ ਹੈਗੀ ਹੈ ਉਹਦੇ ਨਾਲ ਕੋਈ ਘਟਣ ਨਹੀਂ ਲੱਗੀ ਪਰ 26 ਜਨਵਰੀ ਦੇ ਫੰਕਸ਼ਨ ਦੀ ਗਰਮਾ ਵਧ ਜਾਂਦੀ ਕਿ ਇਹਨਾਂ ਕੋਲੇ ਆ ਕਲਚਰ ਵੀ ਆ ਆ ਵੀ ਇਹਨਾਂ ਕੋਲੇ ਸ਼ਹਾਦਤਾਂ ਪਈਆਂ ਨੇ ਆ ਵੀ ਇਹਨਾਂ ਕੋਲੇ ਸੂਰਬੀਰ ਹੋਏ ਨੇ